ਅਕਾਲ ਬਾਈ, ਕੀ ਹਾਲ ਚਾਲ ਆ? ਸਾਰੇ ਠੀਕ ਹੋ? ਅਸੀਂ ਖੜੇ ਹਾਂ, ਸਾਡੇ ਕੋਲ ਚੌੜਾ ਮਾਲ ਆ ਗੱਡੀਆਂ 'ਚ ਸਾਡੇ। ਅਸੀਂ ਰਾਤ ਨੂੰ ਤੁਰਨਾ, ਅਸੀਂ ਰਾਤ ਨੂੰ ਤੁਰਨਾ। ਮੈਂ ਬੈਠਾ ਆਰਾਮ ਨਾਲ ਪੱਥਰ ਤੇ, ਉਧਰੋਂ ਬੰਦਾ ਆ ਗਿਆ ਇੱਕ, ਉਹ ਖੜੀ ਆ ਸੜੀ ਜਿਹੀ ਗੱਡੀ ਉਹਦੇ ਕੋਲ 1109। ਤੇ ਚੱਲ ਮੈਂ ਕਹਿੰਦਾ ਇੱਥੇ ਜਾਣਾ, ਉਹ ਕੁਝ ਹੋਰੇ ਬੋਲੇ, ਮੇਰੇ ਸਮਝ ਨਾ ਆਵੇ, ਮੇਰੇ ਛੱਡਣ ਨੂੰ ਜੀ ਨਾ ਕਰੇ, ਹੈਨਾ। ਫਿਰ ਕੀ ਹੋਇਆ, ਮੈਂ ਉਹਦੀ ਕਾਪੀ ਜਿਹੀ ਫੜੀ, ਉਹਨੇ ਮੈਨੂੰ ਫੜਾ ਦਿੱਤੀ ਕਾਪੀ। ਪੜ੍ਹਿਆ ਲਿਖਿਆ ਲੱਗਦਾ ਦੇਖਣ ਨੂੰ ਮੈਂ। ਉਹਨੇ ਕਾਪੀ ਫੜਾ ਤੀ ਮੈਨੂੰ, ਕਾਪੀ ਤੇ ਕੁਝ ਹੋਰੇ ਲਿਖੀ ਫਿਰੇ ਭਾਸ਼ਾ। ਮੈਂ ਫੇਰ ਨਹੀਂ ਪੜ੍ਹੀ, ਮੈਂ ਉਂਝੋ ਕਹਿ ਤਾ, ਮੈਂ ਇਹ ਪਤਾ ਦੱਸਦਾ, ਖੜ੍ਹ ਜਾ, ਮੈਂ ਅੱਗੇ ਨੂੰ ਆ ਜਾ। ਮੈਂ ਉਹਨੂੰ ਗਾਹਾਂ ਨੂੰ ਲਿਆਂਦਾ, ਇੱਕ ਸਾਡੀ ਗੱਡੀ ਹੋਰ ਖੜੀ ਆ, ਬੰਦਾ ਖੜਾ। ਤੇ ਫਿਰ ਕੀ ਹੋਇਆ, ਉਰੇ ਲਿਆਂਦਾ, ਇਹਨੇ ਕਹਿੰਦਾ ਗੱਡੀ ਸਾਈਡ ਤੇ ਲਾ, ਤੈਨੂੰ ਭੇਜਦੇ ਆ, ਖੜ੍ਹ ਜਾ, ਆ ਜਾ। ਇਹਨੇ ਗੱਡੀ ਸਾਈਡ ਤੇ ਲਵਾ ਤੀ, ਕਾਪੀ ਲੈ ਕੇ ਆ ਗਿਆ। ਮੈਂ ਇਹਨੂੰ ਕਹਿ ਤਾ, ਮੈਂ ਹਿਸਾਬ ਕਰ ਦੇ ਸਾਡਾ ਮੇਰਾ। ਇਹਨੂੰ ਫਿਕਰ ਪੈ ਗਿਆ ਵੀ ਭੈਣ ਚੋਦ ਇਹ ਆਪਣਾ ਹਿਸਾਬ ਕਰਾਉਣ, ਕਾਪੀ ਉਹਦੀ ਲੈ ਕੇ ਆਇਆ। ਮੈਂ ਮਜ਼ਾਕ 'ਚ ਇਹਨੂੰ ਕਹਿ ਤਾ। ਤੇ ਉਹ ਕਹਿੰਦਾ ਵੀ ਮੇਰੇ ਕੋਲ ਸਰਕਾਰੀ ਮਾਲ ਆ, ਸਰਕਾਰੀ ਮਾਲ ਆ ਇਹਦਾ ਅਮਿਤ ਸ਼ਾਹ ਦਾ, ਆਰਮੀ ਦਾ ਮਾਲ, ਅਮਿਤ ਸ਼ਾਹ ਦਾ ਨਾਂ ਲਈ ਜਾਵੇ। ਫਿਰ ਮੈਂ ਤੈਨੂੰ ਚਾਹ ਪਿਲਾਉਣਾ, ਚੱਲ ਆ ਜਾ। ਮੈਂ ਚਾਹ ਚੂਹ ਪਿਲਾਉਣ ਲੱਗ ਗਿਆ ਉਹਨੂੰ, ਚਾਹ ਮੰਗਾ ਲਈ ਕੰਡਕਟਰ ਭੇਜ ਕੇ। ਤੇ ਚਾਹ ਚੂਹ ਪੀਤੀ ਉਹਨੇ। ਕੰਡਕਟਰ ਮੇਰਾ ਹੈਰਾਨ ਹੋਈ ਜਾਵੇ ਵੀ ਅਮਿਤ ਸ਼ਾਹ ਦਾ ਮਾਲ ਲਈ। ਉਹਨੂੰ ਪੁੱਛਣ ਲੱਗ ਗਿਆ, ਅਮਿਤ ਸ਼ਾਹ ਗ੍ਰਹਿ ਮੰਤਰੀ, ਇਹ ਮੰਤਰੀ? ਕਹਿੰਦਾ ਹਾਂ। ਚੱਲ ਉਹ ਤੋਂ ਬਾਅਦ ਗੱਲਬਾਤ ਕੀਤੀ ਸਾਰਾ ਕੁਝ ਉਹਨੂੰ ਬੰਦੇ ਨਾਲ। ਉਹਦੇ ਕੋਲ ਮੋਬਾਈਲ ਨਹੀਂ ਸੀ, ਚੋਰੀ ਹੋ ਗਿਆ ਸੀ। ਫਿਰ ਆਪਣੇ ਫੋਨ ਤੋਂ ਫੋਨ ਲਾਇਆ ਉਹਦੀ ਪਾਰਟੀ ਨੂੰ। ਮੈਂ ਫੋਨ ਲਾ ਕੇ ਉਹਦੀ ਪਾਰਟੀ ਨਾਲ ਗੱਲ ਕੀਤੀ, ਅਮਿਤ ਸ਼ਾਹ ਨਾਲ ਗੱਲ ਕੀਤੀ ਮੈਂ, ਮੈਨੂੰ ਨਹੀਂ ਪਤਾ ਅਮਿਤ ਸ਼ਾਹ ਨਾਲ ਗੱਲ ਕਰਦਾ ਮੈਂ। ਉਹ ਤੋਂ ਬਾਅਦ ਕੀ ਹੋਇਆ, ਉਹਨੇ ਇੱਕ ਨੰਬਰ ਸੈਂਡ ਕਰਤਾ, ਮੈਂ ਉਹਦੇ ਫੋਨ ਲਾਇਆ। ਕੰਡਕਟਰ ਮੈਨੂੰ ਕਿਹਾ, ਉਹ ਬੰਦਾ ਡਰਾਈਵਰ ਕਹੀ ਜਾਵੇ ਮੈਂ ਗੱਡੀ ਖਾਲੀ ਕਰਨੀ ਆ, ਮੇਰੀ ਗੱਡੀ ਹੋਈ ਨਹੀਂ ਖਾਲੀ। ਉਹ ਮੈਂ ਤੂੰ ਮੇਰੇ ਨਾਲ ਚੱਲੀਂ, ਤੈਨੂੰ ਛੱਡ ਕੇ ਜਾਊਂਗਾ ਮੈਂ, ਮੈਂ ਇੱਕ ਨਹੀਂ ਜਾਂਦਾ। ਮੈਂ ਤਾਂ ਮੈਨੂੰ ਪੁੱਛ ਲਿਆ ਵੀ ਹੁਣ ਮੈਂ ਤੈਨੂੰ ਛੱਡ ਕੇ ਜਾਊਂ, ਸਿਰੇ ਲਾ ਕੇ ਜਾਊਂ, ਇੱਕ ਨਹੀਂ ਜਾਂਦਾ ਮੈਂ ਤੈਨੂੰ। ਤੇ ਉਹ ਕਹਿੰਦਾ ਤੁਰ ਪਾ ਫਿਰ ਹੁਣ। ਮੈਂ ਕਿਹਾ ਮੇਰੇ ਕੋਲ ਮਾਲ ਚੌੜਾ, ਮੈਂ ਰਾਤ ਨੂੰ ਤੁਰਨਾ। ਉਹ ਕਹਿੰਦਾ ਤੂੰ ਮੇਰੇ ਮਗਰ ਲਾ। ਉਹ ਮੈਂ ਤੇਰੀ ਸਾਲਾ ਛੋਟੀ ਜਿਹੀ ਗੱਡੀ, ਸਾਡੇ ਏਡੇ ਏਡੇ ਟਰਾਲੇ। ਉਹ ਕਹਿੰਦਾ ਤੂੰ ਮੇਰੇ ਮਗਰ ਚੱਲ, ਤੇਰੀ ਗੱਡੀ ਵੱਲ ਕੋਈ ਹੱਥ ਵੀ ਨਹੀਂ ਲਾਉਂਦਾ, ਦੇਖਦਾ ਵੀ ਹੈ ਨਹੀਂ। ਮੈਂ ਚੱਲ ਠੀਕ ਆ। ਉਹ ਤੋਂ ਬਾਅਦ ਜਦ ਮੇਰੀ ਗੱਲ ਕਰੀ, ਮੈਂ ਅਮਿਤ ਸ਼ਾਹ ਕੌਣ ਆ? ਕਹਿੰਦਾ ਸਾਡਾ ਮਾਲਕ ਆ। ਮੈਂ ਕਿ ਕਾਹਦਾ ਮਾਲਕ ਆ? ਗੱਡੀਆਂ ਨੇ ਕਹਿੰਦਾ ਕਾਫੀ। ਮੈਂ ਵੀ ਗ੍ਰਹਿ ਮੰਤਰੀ ਨੇ? ਕਹਿੰਦਾ ਨਾ। ਮੈਂ ਤੂੰ ਤਾਂ ਸਾਲਾ, ਕਹਿੰਦਾ ਮੈਂ ਤੈਨੂੰ ਲੈ ਨਾਲ ਚੱਲ ਮੇਰੇ, ਤੇਰਾ ਸਾਰਾ ਖਰਚਾ ਮੈਂ ਕਰੂੰਗਾ, ਬੋਤਲ ਦਾ ਇੱਕ ਬੋਤਲ ਲਵਾਂਗੇ। ਮੈਂ ਬੋਤਲ ਚੱਲ ਪੀਂਦੇ ਨਹੀਂ ਆਪਾਂ, ਤੇ ਰੋਟੀ ਪਾਣੀ ਸਾਰਾ ਕੁਝ। ਫੁੱਦੂ ਬਣਾਉਣ ਲੱਗ ਗਿਆ ਸਾਲਾ ਬਾਅਦ ਚ ਸਾਡਾ। ਉਹ ਮੈਂ ਕਿਹਾ ਤੇਰੇ ਚੱਕਰ ਗੱਡੀ ਥੋੜ੍ਹੀ ਫੜਾਉਣੀ ਆ ਅਸੀਂ। ਮੈਂ ਤੂੰ ਜਾ, ਤੈਨੂੰ ਸਾਰਾ ਕੁਝ ਦੱਸਤਾ, ਸਮਝਾਤਾ। ਵਿੰਗਾ ਮੂੰਹ ਕਰ ਵੀ ਫੁੱਦੂ ਬਣੇ ਨਹੀਂ ਪੰਜਾਬੀ, ਐ ਸੋਚਦਾ ਸੀ ਉਹ। ਉਹ ਮੈਂ ਗੱਲਾਂ ਗੱਲਾਂ ਉਹਨੂੰ ਐ ਕਹਤਾ ਵੀ ਮੈਂ ਤੈਨੂੰ ਲੈ ਕੇ ਜਾਊਂ। ਮੈਂ ਜਾਣਾ ਰਾਤ ਨੂੰ ਸੀ, ਰਾਤ ਨੂੰ ਤੇ ਮੈਂ ਵੀ ਛੱਡ ਕੇ ਜਾਣਾ ਸੀ ਵਿਚਾਰਾ, ਮੈਂ ਵੀ ਧੋਖਾ ਨਹੀਂ ਦਿੰਦਾ ਕਿਸੇ ਨੂੰ। ਪਰ ਹੁਣ ਉਹਦੇ ਮਗਰ ਲੱਗ ਕੇ ਸ਼ਹਿਰ ਦੇ ਵਿੱਚ ਥੋੜ੍ਹੀ ਗੱਡੀ ਬੰਦ ਕਰਾਉਣੀ ਆ। ਚੰਗਾ ਜੀ, ਧੰਨਵਾਦ, ਓਕੇ।